ਕਬੱਡੀ ਪੈ ਗਈ ਹੈ ਤੇ ਕੱਕੋ ਬੋਹੇ ਵਾਲਾ ਹਣੀ ਹੈ ਜੋ ਬੋਲੇ ਇਸ ਸਮੇਂ ਕਹਿੰਦੇ ਹਣੀ ਦੀ ਕਬੱਡੀ ਪੈ ਰਹੀ ਹੈ। ਨਵੇਂ ਪਿੰਡ ਦੀ ਟੀਮ ਦੇ ਚਾਰ ਹੈ। ਆ ਕਹਿੰਦੇ ਮਨਪ੍ਰੀਤ ਸਿੰਘ ਹੈ ਨੌਜਵਾਨ।
ਮਾੜੀ ਕਿਆ ਇੱਕ ਹਾਂਜੀ, ਇੱਕ ਕਰਦਾ ਇੱਕ ਇੱਕ
ਇਸ ਸਮੇਂ ਕਹਿੰਦੇ ਮਨਪ੍ਰੀਤ ਦੀ ਟਰਾਈ ਹੈ। ਅਗਲੀ ਕਬੱਡੀ ਮਾਸ਼ੀਕਿਆਂ ਵਾਲਾ, ਇਹ ਬਾਰਡਰ ਦੇ ਏਰੀਆ ਤੋਂ ਚੱਲ ਕੇ ਆਇਆ ਹੋਇਆ ਹੈ ਕਿ ਨਕਸ਼ੇ ਉੱਤੇ ਵੇਖ ਰੋ ਪਿਆ। ਮੈਂ ਪੰਜਾਬ ਪੁਰਾਣੇ ਨੂੰ, ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦੇ ਤਾਂ ਹਰਿਆਣੇ ਨੂੰ।
ਇਹ ਕਬੀਰ ਹਾਂਜੀ, ਕਬੀਰ ਪਤਾ ਨਹੀਂ ਯਾਰ ਮੇਰੇ ਵਿੱਚ ਪਿੰਡ ਦਾ ਮੈਨੂੰ ਪਤਾ
ਇਹ ਕਹਿੰਦੇ ਮਾਸ਼ੀਕਿਆਂ ਵਾਲਾ ਇਹ ਨੌਜਵਾਨ, ਇਹ ਕਬੀਰ ਸਿੰਘ ਹੈ, ਪਰ ਦੁਨੀਆ ਦਾ ਕਹਿੰਦੇ ਕਬੱਡੀ ਵਾਲਿਆਂ ਦਾ ਕਬੀਰ ਹੈ।
ਕਬੀਰ ਹੀ ਆ।
ਦੁਨੀਆ ਕਹਿੰਦੇ ਨਿਕਨੇਮ ਦੇ ਨਾਲ ਜ਼ਿਆਦਾ ਜਾਣਦੀ ਹੈ।
ਫਤਿਹਪੁਰ ਤੋਂ। ਹਾਂਜੀ ਹਾਂਜੀ।
ਨੰਬਰਦਾਰ ਸਾਹਿਬ ਜੀ, ਇਹ ਬੜੀ ਦੂਰ ਦੂਰ ਤੋਂ ਚੱਲ ਕੇ ਆਏ ਹੋਏ ਨੇ। ਅਗਲੀ ਕਬੱਡੀ ਗੋਪੀ ਦੀ ਪੈ ਰਹੀ ਹੈ ਕਿ ਪੈਂਦੇ ਦੂਰ ਪਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰੱਬ ਪੁੱਛਦੀ ਲਾਹੌਰਾਂ ਦੇ। ਨਵੇਂ ਵਰਿਆ ਵਾਲਾ ਭਰਾ ਵੀ ਕਹਿੰਦੇ ਆਇਆ ਹੈ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਵੱਡੇ ਭਰਾ ਦਾ। ਨਰਿੰਦਰ ਸਿੰਘ ਫੌਜੀ ਹੋਣਾ ਦੀ ਗੱਲ ਚੱਲਦੀ ਹੈ। ਓਏ ਆ ਕੀ ਆ ਕੀ ਆ ਕੀ ਮਨਪ੍ਰੀਤ ਆ, ਓਏ ਤੱਤਾ ਹੋ ਕੇ ਲੱਗਣਾ ਪੈਣਾ।
ਮਾੜੀ
ਪਰ ਅਗਲੀ ਕਬੱਡੀ ਇਹ ਕਹਿੰਦੇ ਝੋਟਾ ਰੇਡਰ ਹੈ ਨਾ ਖੇਡ ਕਬੱਡੀ ਦਾ। ਇਹ ਗੱਜ ਚੌੜੀ ਛਾਤੀ ਵਾਲਾ ਹੈ ਦਰਸ਼ਕ ਵੀਰਿਓ, ਇਹਦੀ ਛਾਤੀ ਤੇ ਮੰਜਾ ਰਹਿੰਦਾ ਏ। ਇਹ ਗੱਜ ਚੌੜੀ ਛਾਤੀ ਵਾਲਾ ਏ। ਇਹਦੇ ਦਾਦਾ ਜੀ ਨੇ ਇਹਨੂੰ ਕਹਿੰਦੇ ਛਿੱਲ ਛਿੱਲ ਕੇ ਆਪਣੇ ਹੱਥੀਂ ਬਦਾਮ ਖਵਾਏ ਐ। ਇਹ ਰਾਜੂ ਹੈ ਨੌਜਵਾਨ ਨਵੇਂ ਵਰਿਆ ਵਾਲਾ। ਓਏ ਦੋ ਦੋ ਪੈਂਦੇ ਐ, ਦੋ ਦੋ ਪੈਂਦੇ ਐ।
ਫਤਿਹਪੁਰ ਫਤਿਹਪੁਰ।
ਇਹ ਤਾਂ ਕੰਮ ਹੀ ਦੋ ਬੰਦਿਆਂ ਦਾ ਏ।
ਹਾਂਜੀ ਹਾਂਜੀ।
ਮੈਂ ਪਹਿਲਾਂ ਦੱਸਿਆ ਕਿ ਹੈਗਾ ਹੀ ਝੋਟਾ ਏ ਤੇ ਝੋਟਾ ਕਦੇ ਦਸਾਂ ਬਾਰਾਂ ਬੰਦਿਆਂ ਤੋਂ ਬਿਨਾਂ ਲੋਟ ਨਹੀਂ ਆਇਆ। ਤਲਵੰਡੀ ਮੋਹਰ ਸਿੰਘ ਵਾਲਿਓ, ਸਵਰਗੀ ਸਰਦਾਰ ਰਾਮ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਸੌਰੀ ਸਰਦਾਰ ਮਿਹਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ, ਕਿਉਂਕਿ ਜਿਹੜੇ ਵਿਛੜ ਜਾਂਦੇ ਹਨ ਉਹਨਾਂ ਦੀਆਂ ਯਾਦਾਂ ਬਹੁਤ ਸਤਾਉਂਦੀਆਂ ਹੈ। ਤੇ ਸਾਰੇ ਕਮੇਟੀ ਵਾਲੇ ਵੀਰਾਂ ਦੀ ਚੜ੍ਹਦੀ ਕਲਾ ਵਾਲੇ ਅਸੀਂ ਦਿਲੋਂ ਦੁਆ ਕਰਦੇ ਹਾਂ ਕਿ ਸ਼ਹੀਦ ਸਿੰਘ ਸਾਰੇ ਕਮੇਟੀ ਵਾਲੇ ਵੀਰਾਂ ਦੇ ਉੱਪਰ ਆਪਣਾ ਮਿਹਰ ਪ੍ਰਯਾਸ ਰੱਖੇ ਤੇ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਓਏ ਆਹ ਕੌਣ ਮੂਹਰੇ ਹੋ ਗਿਆ? ਹੁਣ ਵੱਜਿਆ ਬੰਦੇ 'ਚ ਬੰਦਾ, ਹੁਣ ਵੱਜਿਆ ਬੰਦੇ 'ਚ ਬੰਦਾ। ਪਰ ਕਹਿੰਦੇ ਭੱਜਣ ਦੀ ਕਰਦੇ ਨੌਜਵਾਨ।
ਫਤਿਹਪੁਰ।
ਜਦੋਂ ਬਾਬਾ ਜੀ ਐਡਾ ਬੰਦਾ ਪਿੱਛੇ ਲੱਗਾ ਹੋਵੇ ਨਾ, ਫਿਰ ਕਹਿੰਦੇ ਘਰ ਦੇ ਲੋੜ ਨਹੀਂ ਲੱਭੀਦੇ, ਫਿਰ ਤੇ ਡਾਂਡੇ ਡੁੰਡੇ ਬਗਾਨੇ ਪੁੱਤ ਕਰ ਦਿੰਦੇ ਐ। ਇਹ ਕਹਿੰਦੇ ਹੁਣ ਬੰਦੇ 'ਚ ਬੰਦਾ ਹਾਲੇ ਦੇ ਬੜਾ ਕੁਝ ਹੋਣਾ ਏ। ਆਹ ਨੌਜਵਾਨ ਜੱਸਾ ਏ, ਇਹਦਾ ਮੱਖੀ ਕਲਾਂ ਪਿੰਡ ਏ ਨੌਜਵਾਨ ਦਾ। ਇਹ ਗੋਰੇ ਨਿਸ਼ੋ ਰੰਗ ਵਾਲਾ ਏ, ਇਹ ਵੱਡੇ ਦਿਲ ਵਾਲਾ ਏ। ਲੁੱਤਾ ਮਾਂ ਦਾ ਲੁੱਤਾ ਕਬੱਡੀ ਪਾ ਰਿਹਾ ਏ ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਟੋਕਰੇ 'ਚ ਭਾਰ ਨਹੀਂ ਉਹ ਹੈਗਾ ਸੱਖਣਾ, ਚੱਕਿਆ ਨਹੀਂ ਜਾਂਦਾ ਵੇ ਚਕਾ ਦੇ ਮੱਖਣਾ। ਉਹ ਕਹਿੰਦੇ ਹਰਮਨ ਏ ਘੁਰਕਵਿੰਡੀਆ, ਇਹ ਅੜੀਦਾਰ ਜੱਫੇ ਲਾਉਂਦਾ ਏ, ਇਹ ਤੇ ਕਹਿੰਦੇ ਅੜੀਦਾਰ ਜੱਫੇ ਲਾਉਂਦਾ ਏ।
ਮਾੜੀ ਦਾ
ਸਰਦਾਰ ਮਿਹਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੀਆਂ ਯਾਦਾਂ ਏ ਸਾਡੇ ਕੋਲ, ਜਿਹੜੇ ਕਹਿੰਦੇ ਝੜ ਜਾਂਦੇ ਐ ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ ਏ। ਪਰ ਕਹਿੰਦੇ ਬੜੇ ਨਿੱਘੇ ਜਿਹੇ ਸੁਭਾਅ ਦੇ ਮਾਲਕ ਸੀ ਸਰਦਾਰ ਮਿਹਰ ਸਿੰਘ ਜੀ।
ਪਾਣੀ ਗਰਾਊਂਡ ਦੇ ਵਿੱਚ ਪਹੁੰਚਦਾ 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 ਆਹ ਨਵੇਂ ਵਰਿਆਂ ਤੋਂ ਚੱਲ ਕੇ ਆਇਆ ਏ, ਇਹ ਬੜੀ ਦੂਰ ਤੋਂ ਚੱਲ ਕੇ ਆਇਆ ਏ। ਇੱਧਰ ਸਾਡਾ ਸੋਨੂ ਵੀਰ ਆਇਆ ਹੋਇਆ ਏ, ਨਰਿੰਦਰ ਸਿੰਘ ਫੱਕੀ ਹੋਣੀ, ਹਰਜੀਤ ਸਿੰਘ ਹੋਣੀ ਮਾਣ ਕਰਦੇ ਆ। ਉਹ ਨਾਮਧਾਰੀ ਸਪੋਰਟਸ ਦਾ ਕਹਿੰਦੇ ਦੁਨੀਆ ਦੇ ਵਿੱਚ ਨਾਮ ਹੈ। ਧੌਲਾ ਪਾਣੀ ਵੀਰ ਜੀ ਆਪਾਂ ਕਹਿ ਭਲਵਾਨ ਜੀ ਸਾਡੇ ਤੋਂ ਬਗੈਰ ਹੀ ਆਪਾਂ ਕਮੇਟੀ ਵਾਲੇ ਮੈਂਬਰਾਂ ਨੂੰ ਬੇਨਤੀ, ਸਰਦਾਰ ਰਾਮ ਸਿੰਘ ਜੀ, ਕਸ਼ਮੀਰ ਸਿੰਘ ਜੀ, ਜਥੇਦਾਰ ਸਾਹਿਬ ਜੀ, ਆਪਾਂ ਪਾਣੀ ਗਰਾਊਂਡ ਦੇ ਵਿੱਚ ਇਹਨਾਂ ਮੁੰਡਿਆਂ ਤੱਕ ਪਹੁੰਚਦਾ ਕਰ ਦਈਏ। ਪ੍ਰਗਟ ਸਿੰਘ ਜੀ ਬੜਾ ਧੰਨਵਾਦ ਹੋਵੇਗਾ। ਲਓ ਸਾਹਮਣੇ ਗਿੱਟਿਆਂ ਦੇ ਵਿੱਚ ਟੋਪੀ ਵਾਲੇ ਕਿੱਲ ਕੱਢੇ ਹੋਏ ਐ, ਮੈਨੂੰ ਲੱਗਦਾ ਮਾੜੀ ਕੰਬੋਕੀ ਵਾਲੇ ਅਮਰ ਸ਼ਹੀਦ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਦੀ ਗੱਲ ਚੱਲੀ ਐ ਕਿ ਰੋਂਦੀ ਹੋਈ ਬੇਗਮ ਦੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਸੀ ਵੱਢ ਕੇ ਸਿਰ ਮੱਥੇ ਲਾ ਗਏ। ਇਹ ਕਹਿੰਦੇ ਉਹਨਾਂ ਮਹਾਨ ਯੋਧਿਆਂ ਦੀ ਧਰਤੀ ਤੋਂ ਚੱਲ ਕੇ ਆਏ ਹੋਏ ਐ। ਅਗਲੀ ਕਬੱਡੀ ਗੋਰੇ ਤੋੜ ਵਾਲਾ, ਪਤਲੇ ਪਤੰਗ ਸਰੀਰ ਵਾਲਾ, ਇਹਦੀ ਨਿੱਕੀ ਜਿਹੀ ਉਮਰ ਹੈ, ਓਏ ਆਹ ਕਿਹੜਾ ਲੱਤਾਂ ਦੇ ਵਿੱਚ ਵੜ ਗਿਆ। ਇਹ ਕਹਿੰਦੇ ਨਵੇਂ ਪਿੰਡੀਆਂ ਨਵੇਂ ਵਰਿਆ ਵਾਲਾ ਸੇਵਕ ਏ ਨੌਜਵਾਨ। ਛਾਂਟਵੇਂ ਸਰੀਰਾਂ ਵਾਲੇ ਜਦੋਂ ਆਹਮੋ ਸਾਹਮਣੇ ਹੁੰਦੇ ਆ ਨਾ ਤੇ ਵਾਕਈ ਕਹਿੰਦੇ ਨਜ਼ਾਰਾ ਵੱਜ ਜਾਂਦਾ ਏ ਜਦੋਂ ਕਹਿੰਦੇ ਮੁੰਡੇ ਨਵੇਂ ਇੱਕ ਦੂਜੇ ਦੇ ਨਾਲ ਖੇਂਦੇ ਆ। ਇਧਰ ਕਹਿੰਦੇ ਮਾਛੀਕਿਆਂ ਵਾਲੇ ਦੀ ਕਬੱਡੀ ਪੈ ਰਹੀ ਹੈ, ਇਹ ਛੱਬੇ ਆਸਟ੍ਰੇਲੀਆ ਵਾਲੇ ਦੇ ਇਲਾਕੇ ਦਾ ਹੈ। ਸਰਦਾਰ ਜੈਮਲ ਸਿੰਘ ਹੋਣੀ ਬੜਾ ਮਾਣ ਸਤਿਕਾਰ ਦਿੰਦੇ ਆ। ਬਾਜਵਾ ਟਰਾਂਸਪੋਰਟ ਦਾ ਕਹਿੰਦੇ ਦੁਨੀਆ ਦੇ ਵਿੱਚ ਨਾਮ ਹੈ ਤੇ ਛੱਬੇ ਭਰਾ ਨੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ। ਉਸ ਜ਼ਿੰਦਗੀ ਦੇ ਨਾਲ ਅਸੀਂ ਛੱਬੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਬੜਾ ਨੇਕ ਦਿਲ ਕਹਿੰਦੇ ਇਨਸਾਨ ਹੈ ਸਰਦਾਰ ਜੈਮਲ ਸਿੰਘ ਸੰਧੂ ਦਾ ਪੁੱਤ। ਐਨ ਕਹਿੰਦੇ ਗੋਰੀਆਂ ਮੇਮਾਂ ਨੇ ਵਾਲ ਪੇਪਰ ਲਾਏ ਸੰਧੂਆਂ ਦੇ ਮੁੰਡੇ ਦੇ। ਬਾਜਵਾ ਟਰਾਂਸਪੋਰਟ ਦਾ ਵੱਡਾ ਨਾਮ ਹੈ। ਆ ਵੀ ਕਹਿੰਦੇ ਛੱਬੇ ਦੇ ਇਲਾਕੇ ਤੋਂ ਚੱਲ ਕੇ ਆਇਆ ਹੋਇਆ ਹੈ, ਜਿਹਨੇ ਕਹਿੰਦੇ ਹੁਣ ਕਬੱਡੀ ਪਈ ਹੋਈ ਤੇ ਜੱਫਾ ਲਾਇਆ ਹੈ। ਹਾਲੇ ਮੈਨੂੰ ਲੱਗਦਾ ਵੀ ਇੱਕ ਜਾਂ ਦੋ ਜੱਫੇ ਲੱਗੇ ਐ। ਇੱਕ ਜਦੋਂ ਦੋ ਚਾਰ ਜੱਫੇ ਹੋਰ ਦਰਸ਼ਕ ਵੀਰਿਓ ਲੱਗੇ ਨਾ, ਜਾਂ ਜਦੋਂ ਹਾਫ ਹੋ ਗਿਆ ਤੇ ਉਦੋਂ ਜਥੇਦਾਰ ਸਾਹਿਬ ਜੀ ਫਿਰ ਦੇਖਿਓ ਕਰਾਂ, ਫਿਰ ਕਹਿੰਦੇ ਭੱਠੀ ਦੇ ਵਿੱਚ ਕੋਲੇ ਮਗਣੇ ਸ਼ੁਰੂ ਹੋ ਜਾਣੇ ਐ। ਆ ਝੋਟਾ ਏ ਕਬੱਡੀ ਦਾ। ਇਸ ਸਮੇਂ ਕਹਿੰਦੇ ਨਵੇਂ ਵਰਿਆ ਵਾਲੇ ਰਾਜੂ ਦੀ ਕਬੱਡੀ ਪੈ ਰਹੀ ਹੈ। ਨਰਿੰਦਰ ਸਿੰਘ ਫੌਜੀ ਹੋਣੀ, ਹਰਜੀਤ ਸਿੰਘ ਫੌਜੀ ਹੋਣੀ, ਗੁਰਭੇਜ ਸਿੰਘ ਹੋਣੀ ਕਹਿੰਦੇ ਮਾਣ ਕਰਦੇ ਆ ਨੌਜਵਾਨ ਦੀ ਖੇਡ ਤੇ। ਸਰਦਾਰ ਨਰਿੰਦਰ ਸਿੰਘ ਜੀ ਬੜੇ ਸਮਾਜ ਸੇਵੀ ਨੇ, ਸਰਦਾਰ ਹਰਜੀਤ ਸਿੰਘ ਜੀ, ਗੁਰਭੇਜ ਸਿੰਘ ਜੀ ਨਵੇਂ ਵਰਿਆ ਵਾਲੇ ਤੇ ਰਾਜੂ ਨੂੰ ਕਹਿੰਦੇ ਵੱਡੀ ਸਪੋਰਟ ਕਰਦੇ ਆ। ਇੱਕ ਨਾਮਧਾਰੀ ਸਪੋਰਟਸ ਦੁਨੀਆ ਦੇ ਵਿੱਚ ਕਹਿੰਦੇ ਵੱਡੀ ਛਾਪ ਛੱਡੀ ਹੋਈ ਹੈ। ਬੜਾ ਪਰ ਕਹਿੰਦੇ ਮਨਪ੍ਰੀਤ ਹੈ ਨਵੇਂ ਪਿੰਡ ਵਾਲਾ, ਜਿਹੜਾ ਨਹੀਂ ਜੱਫਾ ਲਾ ਸਕਿਆ ਕਿ ਉਹ ਕਾਹਦਾ ਹਥਿਆਰ, ਜਿਹਦੀ ਜਿੱਤ ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰਜੇ ਵਾਰ ਉਹਦੀ ਜਿੱਤ ਹਮੇਸ਼ਾ ਦੋਸਤੋ, ਜੋ ਪਹਿਲਾਂ ਕਰਜੇ ਵਾਰ। ਆ ਵੀ ਗੱਜ ਚੌੜੀ ਛਾਤੀ ਵਾਲਾ ਹੈ, ਇਹ ਕਹਿੰਦੇ ਗੁੰਦਿਆ ਪਿਆ ਹੈ ਨੌਜਵਾਨ, ਜਾਫੀ ਥਾਂ ਲੱਭਦੇ ਐ ਕਿ ਮੁੰਡੇ ਨੂੰ ਹੱਥ ਕਿੱਥੇ ਪਾਈਏ। ਟੱਚ ਡਬਲ ਤੇ ਨੰਬਰ ਰੇਡਰ ਦਾ।
ਹਾਲੇ ਤੇ ਬੜਾ ਕੁਝ ਹੋਣਾ। ਓਏ ਨਵੇਂ ਪਿੰਡ ਵਾਲਿਓ, ਓਏ ਉੱਤੋਂ ਮੌਸਮ ਵੀ ਠੰਡਾ, ਓਏ ਹਾਲੇ ਮੈਚ ਵੀ ਠੰਡਾ ਠੰਡਾ ਚੱਲਦਾ ਏ। ਥੋੜਾ ਜਿਹਾ ਮੈਚ ਤੱਤਾ ਕਰਨਾ ਪੈਣਾ ਏ, ਪਤਾ ਲੱਗਣਾ ਚਾਹੀਦਾ ਏ ਕਿ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਮੇਲਾ। ਮਾਰ ਹੁੱਕਾ ਖਿੱਚ, ਮਾਰ ਹੁੱਕਾ। ਓਏ ਕਰਦੇ ਗੇਟ ਮੂਹਰੇ, ਗੇਟ ਮੂਹਰੇ, ਗੇਟ ਮੂਹਰੇ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਪਰ ਨੰਬਰ ਰੇਡਰ ਦਾ। ਕਸ਼ਮੀਰ ਸਿੰਘ ਜੀ, ਦੇਖੀ ਜਾਇਓ, ਹੁਣੇ ਸਾਰੇ ਗੋਡਿਆਂ ਪਰ ਨਹੀਂ ਐ ਬਾਬਾ ਜੀ। ਹਾਲੇ ਤੇ ਹਾਫ ਤੋਂ ਬਾਅਦ ਬੜਾ ਕੁਝ ਹੋ ਜਾਣਾ ਹੈ। ਹਾਲੇ ਤੇ ਕਹਿੰਦੇ ਇੱਕ ਅੱਧੀ ਕਬੱਡੀ ਇਸ ਤਰ੍ਹਾਂ ਪਈ ਹੈ। ਸਰਦਾਰ ਬਲਦੇਵ ਸਿੰਘ ਜੀ, ਕੁਲਵਿੰਦਰ ਸਿੰਘ ਜੀ ਤੇ ਬਲਵੀਰ ਸਿੰਘ ਜੀ, ਮੇਰੇ ਫਾਦਰ ਸਾਹਿਬ, ਤਿੰਨੇ ਭਰਾ ਕਹਿੰਦੇ ਅੱਜ ਆਏ ਹੋਏ ਐ। ਤੇ ਜਦੋਂ ਚਾਚੇ ਤਾਏ ਬਾਪੂ ਹੋਣੀ ਨਾਲ ਖੜ ਜਾਣ, ਫਿਰ ਤੇ ਗੱਲਾਂ ਹੋਰ ਹੋ ਜਾਂਦੀਆਂ ਐ। ਓਏ ਬਚੋ, ਓਏ ਬਚੋ, ਓਏ ਬਚੋ, ਓਏ ਖੜਕਾ ਦੜਕਾ, ਓਏ ਖੜਕਾ ਦੜਕਾ। ਓਏ ਕਬੱਡੀ, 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 ਕਬੱਡੀ। ਆ ਨੰਬਰਦਾਰ ਸਾਹਿਬ ਜੀ, ਐਨ ਕਹਿੰਦੇ ਮੁੰਡੇ ਨੇ ਚੱਕੇ ਜਾਮ ਕੀਤੇ ਹੋਏ ਐ। ਅਗਲੀ ਕਬੱਡੀ। ਓਏ ਨਵੇਂ ਪਿੰਡ ਵਾਲਿਓ, ਤੁਹਾਡਾ ਭਾਈ ਡੱਕਿਆ, ਸਵਾਦ ਤਾਂ ਹੈ ਜੇ ਢਾਹ ਕੇ ਜੱਸੇ ਦੀ ਹੱਕ ਦੇ ਬਹਿੰਦੇ ਹੋ। ਓਏ ਮੈਨੂੰ ਲੱਗਦਾ ਜੱਫਿਆਂ ਵਾਲੀ ਮਸ਼ੀਨ ਸ਼ੁਰੂ ਹੋ ਗਈ ਐ। ਉਧਰ ਜੱਸੇ ਦਾ ਵੀ ਬਾਬਾ ਜੀ ਚਲਾਨ ਕੱਟਤਾ ਬਗਾਨੇ ਪੁੱਤਾਂ ਨੇ। ਜਦੋਂ ਕੋਈ ਬਾਹਲਾ ਤੰਗ ਕਰੇ ਨਾ, ਫਿਰ ਕਹਿੰਦੇ ਗੱਗੂ ਗਿੱਲ ਵਾਂਗੂ ਤੇ ਜੀਪ ਤਲਾਨ ਚੋਂ ਕੱਢਣੀ ਪੈਂਦੀ ਐ। ਆ ਵੀ ਕਹਿੰਦੇ ਟਾਵੇਂ ਟਾਵੇਂ ਜੱਫੇ ਖਾਂਦਾ ਏ। ਇਹਨੂੰ ਕਹਿੰਦੇ ਜਾਫੀ ਤਰਸਦੇ ਆ ਜੱਫੇ ਲਾਉਣ ਦੇ ਲਈ ਕਿ ਆ ਕਬੀਰ ਨੂੰ ਕਦੇ ਗਿੱਟੇ ਤੋਂ ਫੜੀਏ ਜਾਂ ਫਿਰ ਕਹਿੰਦੇ ਕੋਟ ਤੋਂ ਫੜੀਏ। ਓਏ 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 ਓਏ, ਮਾੜੀ ਮਹਿਕੇ ਵਾਲਾ ਅੱਜ ਕਹਿੰਦੇ ਰੰਗਾਂ ਦੇ ਵਿੱਚ ਆਇਆ ਹੋਇਆ ਹੈ। ਅਗਲੀ ਕਬੱਡੀ ਹਣੀ ਦੀ। ਇੱਕ ਹਣੀ ਪੰਡਤ ਬੁੱਲੋ ਵਰੀਆ, ਬੜਾ ਕਹਿੰਦੇ ਹਿੱਟ ਹੋਇਆ ਇੰਸਟਾਗ੍ਰਾਮ, ਫੇਸਬੁੱਕ ਤੇ, YouTube ਤੇ। ਇੱਕ ਆ ਹਣੀ ਹੈ ਨੌਜਵਾਨ, ਅਮਰ ਸ਼ਹੀਦ ਧੰਨ ਧੰਨ ਬਾਬਾ ਵੀਰ ਸਿੰਘ ਦੀ ਸ਼ਾਂਤੀ ਦੇ ਪੁੰਜ ਉਹਨਾਂ ਦੇ ਕਹਿੰਦੇ ਪਿੰਡ ਤੋਂ ਚੱਲ ਕੇ ਆਇਆ ਹੋਇਆ ਹੈ। ਗੱਗੋ ਬੂਹਾ ਪਿੰਡ ਹੈ ਇਹਦਾ ਬਾਬਾ ਜੀ, ਜਿੱਥੋਂ ਬਾਬਾ ਵੀਰ ਸਿੰਘ ਜੀ ਦਾ ਜਨਮ ਹੋਇਆ ਹੈ। ਅਗਲੀ ਕਬੱਡੀ ਲੁੱਦਰ ਦੀ। ਜਿੱਥੇ ਕਹਿੰਦੇ ਲੁੱਦਰ ਨੇ ਪੈਰ ਰੱਖਤਾ ਤੇ ਦੋ ਮਹੀਨੇ ਕੱਖ ਨਹੀਂ ਹੋਣਾ। ਸਮਝ ਲਓ ਜੇ ਇਹਦੇ ਥੱਲੇ ਜਾਫੀ ਆ ਗਿਆ, ਉਹਦਾ ਕੀ ਬਣੂਗਾ? ਜਾਫੀ ਵੀ ਕਹਿੰਦੇ ਡਰਦੇ ਡਰਦੇ ਹੱਥ ਨਹੀਂ ਪਾਉਂਦੇ, ਕਿਉਂਕਿ ਮਾਂ ਨੇ ਕਹਿੰਦੇ ਚੂਰੀਆਂ ਖਵਾ ਖਵਾ ਕੇ ਭਾਲਿਆ ਇਹ ਨੌਜਵਾਨ ਨੂੰ। ਅਗਲੀ ਕਬੱਡੀ ਪੈ ਰਹੀ ਹੈ, ਇਹ ਗੁਰਪ੍ਰੀਤ ਸਿੰਘ ਹੈ। ਨਵੇਂ ਪਿੰਡ ਦੇ ਚਾਰ ਖੜੇ ਨੇ ਕਿ ਖੜੇ ਮਾਰਨ ਥਾਪੀਆਂ ਬਈ। ਟੋਚੀ ਲੱਖਾ ਜਵਾਰਾ ਲਾਲੀ ਆ ਔਲਖ ਪਰਿਵਾਰ ਦਾ ਏ। ਇਹ ਸਰਦਾਰ ਗੁਰਸੇਵਕ ਸਿੰਘ ਵਪਾਰੀ ਦਾ ਪੁੱਤ ਹੈ, ਇਹ ਬਾਬੂ ਦਾ ਵੀਰ ਹੈ ਤੇ ਇਹਦਾ ਬਾਪੂ ਸਰਦਾਰ ਰਾਮ ਸਿੰਘ ਜੀ, ਸਰਦਾਰ ਜੀਤ ਸਿੰਘ ਜੀ, ਇਹ ਵਪਾਰੀ ਦਾ ਮੁੰਡਾ ਏ। ਤੇ ਜਿਹੜਾ ਵੀ ਕਹਿੰਦੇ ਇਹਦਾ ਬਾਪੂ ਕੋਈ ਨਵੀਂ ਮੱਝ ਗਾਂ ਲੈ ਕੇ ਆਉਂਦਾ ਹੈ ਨਾ, ਤੇ ਸਭ ਤੋਂ ਪਹਿਲਾਂ ਇਹ ਨੌਜਵਾਨ ਕਹਿੰਦੇ ਨੂੰ ਢੁੱਡਾ ਮਾਰ ਮਾਰ ਕੇ ਚੁੰਘਦਾ ਏ, ਜਿਹਨੇ ਹੁਣ ਜੱਫਾ ਲਾਇਆ ਏ। ਇੱਥੋਂ ਪਤਾ ਲੱਗਦਾ ਏ ਕਿ ਮੁੰਡੇ ਨੇ ਕਹਿੰਦੇ ਬੜੀ ਖੁਰਾਕ ਖਾਧੀ ਹੈ, ਬੜੀ ਮਿਹਨਤ ਕੀਤੀ ਹੈ। ਨੌਜਵਾਨਾਂ, ਹੋਰ ਮਿਹਨਤਾਂ ਕਰ ਕਿ ਤੈਨੂੰ ਮੇਰੀ ਇਹ ਸਲਾਹ ਕੇ ਹੁਣ ਮਿਹਨਤਾਂ ਨੂੰ ਹੋਰ ਵੀ ਵਧਾ ਲੈ, ਫਿਰ ਖੁਰ ਨਾ ਜਾਈ ਤੂੰ ਯਾਰਾ ਖੁਦ ਨੂੰ ਹੀ ਇੰਨਾ ਕੁ ਬਕਾਲੇ।
ਜਰਾ ਯੋਜਨਾ ਬਣਾਈ ਕਿਤੇ ਬੈਠ ਕੇ ਇਕਾਂਤ ਵਿੱਚ ਇਕੱਲੇ। ਹੁਣ ਦੇਰ ਨਹੀਂ ਦੇਣਾ, ਜਰਾ ਬਛੇਤੀ ਹੀ ਕਰਾਊ। ਬੱਲੇ ਬੱਲੇ ਓਏ ਓਏ ਧੌਲਾਂ ਧੱਫੇ ਧੱਕੇ। ਰਾਜੂ ਕੋਈ ਚੱਕਰ ਨਹੀਂ, ਵੱਜ ਲੈਂਦੇ, ਹੱਲੇ ਤੇ ਵੱਜਣੀਆਂ ਏ, ਹੱਲੇ ਤੇ ਬੜਾ ਕੁਝ ਹੋਣਾ ਨੌਜਵਾਨਾ, ਹੱਲੇ ਤੇ ਥਾੜ ਥਾੜ ਹੋਣੀ ਬਾਕੀ ਐ, ਹੱਲੇ ਖੜਕਾ ਘੱਟ ਆਇਆ ਏ, ਹੱਲੇ ਤੇ ਕਹਿੰਦੇ ਕੋਟ ਬੁੱਢੇ ਤੱਕ ਖੜਕਾ ਦੜਕਾ ਰਹਿਣਾ, ਪਤਾ ਲੱਗਣਾ ਹੈ ਕਿ ਅੱਜ ਤਲਵੰਡੀ ਮੋਹਰ ਸਿੰਘ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਮੇਲਾ। ਓਏ ਬਚੋ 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 ਬਚੋ, ਇੱਥੋਂ ਬਚੋ, ਇੱਥੋਂ ਬਚੋ। ਜਿਹੜਾ ਸਮਝ ਲਓ ਇਹਦਾ ਡਿੱਕੇ ਚੜ ਗਿਆ, ਉਹ ਮਾਂਜਿਆ ਗਿਆ, ਉਹ ਮਾਂਜ। ਇਧਰ ਕਹਿੰਦੇ ਤੂਤਾਂ ਵਾਲੇ ਭਲਵਾਨ ਦਾ ਜ਼ਰੂਰ ਮਾਣ ਸਤਿਕਾਰ ਕਰਿਓ।
ਹੌਸਲੇ ਨਾਲ ਖੇਡ, ਹੌਸਲੇ ਨਾਲ, ਧਿਆਨ ਨਾਲ, ਹੌਸਲੇ ਨਾਲ।
ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਰੇ ਕਮੇਟੀ ਵਾਲੇ ਵੀਰਾਂ ਦਾ। ਮਾੜੀ ਮਹਿਕੇ ਦੀ ਟੀਮ ਵੀ ਕਹਿੰਦੇ ਇੱਕ ਟੌਪ ਦੀ ਬਣੀ ਹੋਈ ਹੈ, ਕੁਰਕ ਵਿੰਡੀਆ ਤੇ ਅਮਨਿੰਦਰ ਗਿੱਲ ਦੇ ਪਿੰਡ ਦਾ ਇਹ ਨੌਜਵਾਨ। ਮਾੜੀ ਕੰਬੋਕਿਆਂ ਦੀ ਟੀਮ ਹੈ ਇੱਕ ਪਾਸੇ ਤੇ ਦੂਜੇ ਪਾਸੇ ਕਹਿੰਦੇ ਫਤਿਹਪੁਰ ਦੀ ਟੀਮ ਹੈ, ਨਵੇਂ ਪਿੰਡ ਦੀ ਟੀਮ ਹੈ।
ਆ ਕਿਤੇ ਜ਼ੂਮ ਕਰਦੇ ਡੱਬੀਆਂ ਜਿਹੀਆਂ ਕੱਟ ਆਉਂਦੀਆਂ ਆਵੇ।
ਕਿਰਪਾਲ ਸਿਆਂ ਅੱਜ ਚੇਲੇ ਵਾਰ ਕੇ ਖੇਡਦੇ ਆ ਨੌਜਵਾਨ। ਉਧਰ ਕਹਿੰਦੇ ਪੈਰ ਵੀ ਬਹੁਤ ਵੱਡੀ ਹੈ।
ਆਵੇ।
ਹਜੂਰ ਸਿਆਂ, ਦਲੇਰ ਸਿਆਂ, ਓਏ ਰੰਗਾਂ ਦੇ ਵਿੱਚ ਟੁੱਟ ਪੈਣਿਆ ਆਉਣਾ ਪੈਣਾ ਹੈ, ਨਹੀਂ ਤੇ ਦੁਨੀਆ ਬਾਹਲੀ ਛੇਤੀ ਫੋਨ ਚੋਂ ਨੰਬਰ ਡਿਲੀਟ ਕਰਦੀ ਹੈ।
ਡੱਬੀਆਂ ਜਿਹੀਆਂ ਪਤਾ ਨੀ ਕਾਹਤੋਂ ਆਉਂਦੀਆਂ।
ਰੰਗਾਂ ਦੇ ਵਿੱਚ ਆਉਣਾ ਪੈਣਾ ਹੈ। ਅਗਲੀ ਕਬੱਡੀ ਮਾਂ ਦਾ ਕਹਿੰਦੇ ਲੁੱਧਾ ਕਬੱਡੀ ਪਾ ਰਿਹਾ ਹੈ।
ਹੈਲੋ,
ਲੁੱਧੇ ਦੀ ਪੈਂਦੀ ਹੋਈ ਕਬੱਡੀ, ਚਾਰ ਖੜੇ ਨੇ ਕਿ ਖੜੇ ਮਾਰਨ ਥਾਪੀਆਂ ਬਈ।
ਸਤਿ ਸ਼੍ਰੀ ਅਕਾਲ। ਠੀਕ ਆ, ਮੈਂ ਇੱਥੇ ਕਬੱਡੀ ਏਰੀਏ 'ਚ ਆ।
ਟੋਚੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨ ਨਾ ਖਾਲੀ, ਉਹ ਵੇਲੀ ਨੱਸ ਤੁਰਿਆ ਜੀਤੇ ਮੋੜਨਾ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰੋ ਬਹਿਰੋ ਗੋਡੀ ਲਾ ਕੇ।
ਮਾੜੀ ਮਾੜੀ ਕੰਬੋ ਕੇ ਮਾੜੀ ਕੰਬੋ।
ਨਾਲ ਕਹਿੰਦੇ ਸਾਡੇ ਜਥੇਦਾਰ ਕਸ਼ਮੀਰ ਸਿੰਘ ਜੀ, ਸਰਦਾਰ ਰਾਮ ਸਿੰਘ ਜੀ ਸਰਪੰਚ ਸਾਹਿਬ, ਪ੍ਰਗਟ ਸਿੰਘ ਜੀ ਤੇ ਸਰਦਾਰ ਜੀਤ ਸਿੰਘ ਜੀ ਫੌਜੀ ਸਾਹਿਬ, ਅਮਰਜੀਤ ਸਿੰਘ ਜੀ, ਕਰਨ ਸਿੰਘ ਜੀ। ਪਰ ਉਧਰ ਦੇਖੋ, ਉਧਰ ਦੇਖੋ, ਇਹ ਕੌਣ ਹੈ? ਇਹ ਕਹਿੰਦੇ ਨਵੇਂ ਵਰਿਆ ਵਾਲਾ ਸੇਵਕ ਹੈ ਨੌਜਵਾਨ ਪ੍ਰਗਟ ਸਿੰਘ ਜੀ, ਗੁਰਦੀਪ ਸਿੰਘ ਜੀ, ਹੀਰਾ ਸਿੰਘ ਜੀ ਮੈਂਬਰ ਸਾਹਿਬ, ਮੱਖਣ ਸਿੰਘ ਜੀ ਸਰਪੰਚ ਸਾਹਿਬ ਤੇ ਨਾਲ ਕਹਿੰਦੇ ਸਰਦਾਰ ਸਰਦਾਰਾ ਸਿੰਘ ਜੀ ਤੇ ਗੁਰੂ ਕੇ ਵਜ਼ੀਰ ਬਾਬਾ ਸੁਖਵਿੰਦਰ ਸਿੰਘ ਜੀ ਤੇ ਭਾਈ ਗੁਰਪ੍ਰੀਤ ਸਿੰਘ ਜੀ ਤੇ ਚੌਂਕੀਦਾਰ ਭਾਈ ਮਹਿੰਦਰ ਸਿੰਘ ਜੀ, ਸਾਰੇ ਭਰਾ ਬੜੇ ਸਤਿਕਾਰਯੋਗ ਹੈ। ਓਏ ਝੋਟਾ ਡੱਕਣਾ ਪੈਣਾ, ਓਏ ਝੋਟਾ ਡੱਕਣਾ ਪੈਣਾ। ਇਹ ਬੜੀ ਦੂਰ ਤੋਂ ਚੱਲ ਕੇ ਆਇਆ ਹੋਇਆ ਹੈ ਕਿ ਪੈਂਦੇ ਦੂਰ ਪਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ, ਕਿ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚੋਂ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਗੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ। ਹੁਣ ਚੱਲ ਪਏ ਵਲੇਤੀ ਬਾਣੇ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਪਰ ਜਿਹੜਾ ਇਹਦੇ ਡਿੱਕੇ ਆ ਗਿਆ ਉਹ ਹੀ ਜਾਣਦਾ ਮੇਰਾ ਕੀ ਬਣੂ। ਇਹ ਮਨਪ੍ਰੀਤ ਹੈ ਨੌਜਵਾਨ, ਬੜੇ ਟੌਪ ਦੇ ਜੱਫੇ ਲਾਏ ਐ ਕਿ ਗੱਲ ਕਰੇ ਤੂੰ ਖੱਬੀ ਖਾਨਾ ਦੀ, ਫੜ ਵੱਡੇ ਵੱਡੇ ਠੋਕ ਦਿੱਤੇ, ਜੋ ਰੁਕੇ ਸੀ ਚੱਲਣ ਲਾਤੇ ਨੇ, ਜੋ ਚੱਲਦੇ ਸੀ ਉਹ ਰੋਕ ਦਿੱਤੇ।
ਪਤਾ ਲੱਗ ਗਿਆ ਉਹਨੂੰ ਫੜਨ ਦਾ, ਕਿੱਥੋਂ ਫੜਦਾ ਉਹ।
ਇੱਥੇ ਹੋਣ ਸਲਾਮਾਂ ਜੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਕੰਮ ਦੀ ਐ। ਕੁੜੀਏ ਨੀ ਮਿੱਟੀ ਮਾਝੇ ਦੀ, ਬੰਦੇ ਅੱਤ ਕਰਾਉਣੀ ਜੰਮਦੀ ਐ।
ਗੁਰਪ੍ਰੀਤ ਸਿੰਘ ਕਹਿ ਮੁੰਡਿਆਂ ਨੂੰ ਉਹ ਤਾਲਮੇਲ ਬਣਾਉਣਾ ਪੈਣਾ ਹੈ। ਜਿਹੜਾ ਸੁਰ ਤਾਲ ਦੇ ਵਿੱਚ ਗਾਉਂਦਾ ਪ੍ਰਗਟ ਸਿੰਘ ਜੀ, ਦੁਨੀਆ ਉਹਨੂੰ ਪਸੰਦ ਕਰਦੀ ਹੈ, ਤੇ ਜਿਹੜਾ ਸੁਰ ਤਾਲ ਦੇ ਨਾਲ ਖੇਡਦਾ, ਦੁਨੀਆ ਕਹਿੰਦੇ ਉਹਦੇ ਨਾਲ ਖੜ ਖੜ ਕੇ ਆਪ ਫੋਟੋਆਂ ਖਿਚਾਉਂਦੀ ਹੈ। ਲੁੱਦੇ ਦੀ ਕਬੱਡੀ ਪੈ ਰਹੀ ਹੈ ਕਿ ਇਹੀ ਮੇਰਾ ਲੁੱਦਾ ਤੇ ਇਹੀ ਮੇਰਾ ਮੋਹਣਾ ਨੀ, ਮਾਛੀਕੇ ਵਾਲਾ ਲੁੱਤਰ ਤਾਂ ਬਾਹਲਾ ਸੋਹਣਾ ਨੀ। ਓਏ ਲੁੱਤਰਾ ਭੱਜ ਲਾ, ਓਏ ਕੱਜ ਲਾ, ਧੱਕੇ ਮਾਰ ਮਾਰ ਕੇ ਬਗਾਨੇ ਪੁੱਤ ਨੇ ਬਾਬਾ ਜੀ ਸੁੱਟਿਆ ਜਿਵੇਂ ਬੋਹੜ ਤੋਂ ਬਿੱਲਾ ਡਿੱਗਦਾ ਏ। ਇਸ ਸਮੇਂ ਕਹਿੰਦੇ ਅਗਲੀ ਕਬੱਡੀ ਪੈ ਰਹੀ ਹੈ। ਇਹ ਗੋਪੀ ਹੈ ਨੌਜਵਾਨ, ਗੋਰਾ ਨਿਸ਼ੋ ਰੰਗ ਹੈ, ਕਾਲੀ ਗਾਨੀ ਗਲ ਦੇ ਵਿੱਚ ਕਿੰਨੀ ਸੋਹਣੀ ਲੱਗਦੀ ਹੈ ਕਿ ਕਾਲੀ ਗਾਨੀ ਖਰੀਦੀ ਜਦੋਂ ਜ਼ਿਲ੍ਹੇ ਸੰਗਰੂਰ ਤੋਂ, ਘੋਲੀ ਅਮਰਜੀਤ ਖੜਾ ਵਹਿੰਦਾ ਰਿਹਾ ਦੂਰ ਤੋਂ। ਨਵੇਂ ਦਰਿਆ ਵਾਲਾ ਕਦੇ ਗੁੱਟ ਫੜਦਾ, ਕਦੇ ਗਿੱਟਾ ਫੜਦਾ, ਉਹ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਉਹ ਮੂਸੇ ਵਾਲੇ ਦਾ ਕਿਹੜਾ ਕਿਹੜਾ ਫੈਨ ਹੈ, ਤਾੜੀ ਤਾਂ ਕਰਾ ਬਣਦੀ ਹੈ ਮੂਸੇ ਵਾਲੇ ਦੇ ਨਾਂ ਤੇ। ਐਨ ਕਹਿੰਦਾ ਧੱਕਾ ਕੀਤਾ ਹੈ ਨੌਜਵਾਨ ਨੇ। ਚੱਲਦੇ ਹੋਏ ਮੈਚ ਦਾ ਆਪਣੀ ਤਰੱਕੀ ਕਰੋ, ਪ੍ਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਕਿਉਂਕਿ ਤੁਹਾਡੇ ਵਰਗੀਆਂ ਕਮੇਟੀਆਂ ਹਰੇਕ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ। ਇੱਧਰ ਸਰਦਾਰ ਹੀਰਾ ਸਿੰਘ ਜੀ ਤੇ ਸਰਦਾਰ ਸਰਦਾਰ ਮੱਖਣ ਸਿੰਘ ਜੀ ਤੇ ਨਾਲ ਸਰਦਾਰ ਨਰਿੰਦਰ ਸਿੰਘ ਜੀ ਬਹੁਤ ਵੱਡਾ ਮਾਨ ਤਾਨ ਦੇ ਕੇ ਗਏ ਹੈ। ਪਰ ਆਪਾਂ ਹੁਣ ਨੰਬਰਦਾਰ ਸਾਹਿਬ ਜੀ, ਜਿੱਥੇ ਤੁਹਾਡੀ ਮੋਹਰ ਲੱਗ ਜਾਂਦੀ ਉੱਥੇ ਜੱਜ ਵੀ ਕਹਿੰਦੇ ਕੁਰਸੀ ਛੱਡ ਕੇ ਪਾਸੇ ਹੋ ਜਾਂਦਾ ਏ। ਤੇ ਇਹਨਾਂ ਮੱਲਾਂ ਦਾ ਵੀ ਆਪਾਂ ਜ਼ਰੂਰ ਮਾਣ ਸਤਿਕਾਰ ਕਰਨੇ ਆ, ਕਿਉਂਕਿ ਮੈਨੂੰ ਦੱਸ ਦਿਓ ਨਹੀਂ ਇਹਨਾਂ ਦਾ ਉਹ ਪਰ ਨਵੇਂ ਪਿੰਡੀਆਂ, ਨਵੇਂ ਪਿੰਡੀਆਂ, ਨਵੇਂ ਪਿੰਡੀਆਂ। ਇਸ ਸਮੇਂ ਕਹਿੰਦੇ ਅੱਜ ਕਹਿੰਦੇ ਬੜੇ ਟੌਪ ਦੇ ਜੱਫੇ ਲਾ ਰਹੇ ਆ ਸਰਦਾਰ ਮਹਿੰਦਰ ਸਿੰਘ ਜੀ ਤੇ ਸਰਦਾਰ ਮੱਖਣ ਸਿੰਘ ਜੀ, ਬਹੁਤ ਵੱਡਾ ਮਾਣ ਤਾਣ ਦੇ ਕੇ ਗਏ ਐ। ਉਹ ਗੋਪੀ ਬਾਈ ਹੁਣ ਦੱਸ ਦੇ ਸਵਾਦ ਆਉਂਦਾ ਹੈ ਨਾ ਨੌਜਵਾਨਾਂ। ਐਨ ਕਹਿੰਦੇ ਤਕਬੀਰ ਦੀ ਕਬੱਡੀ ਪੈ ਰਹੀ ਹੈ, ਸਰਕਾਰੀ ਸਕੂਲ ਦੀ ਗਰਾਊਂਡ ਹੈ। ਕਈ ਕਹਿੰਦੇ ਇੱਥੋਂ ਸਿੱਖਿਆ ਲੈ ਕੇ ਕੋਈ ਫੌਜੀ ਬਣ ਗਿਆ ਤੇ ਕੋਈ ਕਹਿੰਦੇ ਸਰਪੰਚ ਬਣ ਗਿਆ ਹੈ। ਜਿਵੇਂ ਸਾਡੇ ਬਾਪੂ ਜੀ ਸਰਦਾਰ ਰਾਮ ਸਿੰਘ ਜੀ ਉਹਨਾਂ ਨੇ ਕਹਿੰਦੇ ਬਹੁਤ ਵਧੀਆ ਵਿਕਾਸ ਕੀਤਾ ਆਪਣੇ ਜਦੋਂ ਕਹਿੰਦੇ ਸਰਪੰਚ ਸੀ, ਤੇ ਹੁਣ ਵੀ ਕਹਿੰਦੇ ਇਹਨਾਂ ਨੇ ਅਨੇਕਾਂ ਬੂਟੇ ਲਾਏ ਐ, ਬੜੇ ਗੁਰ ਦੱਸਦੇ ਐ। ਓਏ ਆਹ ਕੌਣ? ਇਹ ਅਰਜਨ ਹੈ ਨੌਜਵਾਨ, ਇੱਕ ਉਹ ਅਰਜਨ ਹੈ ਕਹਿੰਦੇ ਜਿਹੜਾ ਕਹਿੰਦੇ ਮਹਾਭਾਰਤ ਦੇ ਵਿੱਚ ਬੜਾ ਮਸ਼ਹੂਰ ਹੈ। ਇੱਕ ਆਹ ਅਰਜਨ ਹੈ ਕਿ ਅਰਜਨ ਵਾਂਗ ਨਿਸ਼ਾਨੇ ਅੱਜ ਵੀ ਪੱਕੇ ਨੇ, ਅੱਖਾਂ ਬਣ ਕੇ ਤੀਰ ਤੀਰ ਟਿਕਾਣੇ ਗੱਡ ਦਿਆਂਗੇ ਕਿ ਬਰਛਿਆਂ ਨਾਲ ਜਰਾਨੇ ਪੂਰੇ ਹੱਥਾਂ ਦੇ ਰੜਕਾਂ ਦੇ ਕੋਈ ਮੱਕੀ ਵਾਂਗੂ ਵੱਢ ਦਿਆਂਗੇ ਕਿ ਇਤਿਹਾਸ ਗਵਾਹ ਸਾਡੇ ਟਾਮੇ ਜਾਮੇ ਦਾ ਤੱਕੋ ਤਾਜ਼ਾ ਛਿਣ ਜੁੱਤੀ ਦੀ ਨੋਕਾਂ ਤੇ ਉਹ ਝੋਟਾ ਕਹਿੰਦੇ ਖੋਲ ਮਾਰਿਆ ਮਾੜੀ ਕੰਬੋ ਕਹਿੰਦੇ ਟੀਮ ਦੇ ਵੇਲੇ ਇਹ ਝੋਟਾ ਰੇਡਰ ਇਹਦੇ ਦਾਦੇ ਨੇ ਵੀ ਚਾਲੀ ਰੁਪਏ ਬਦਾਮ ਖਵਾਏ ਹੈ, ਪਰ ਨੰਬਰ ਕਿਹਦੇ ਹੱਥ ਦੇ ਵਿੱਚ? ਉਹ ਕਾਨੂੰਨ ਲਗਵਾ।
ਝੋਟੇ ਦੇ ਨਿਕਲਣ ਉੱਤੇ ਲੱਤ। ਉਹ ਦੇਖੋ, ਉਹ ਦੇਖੋ, ਉਹ ਦੇਖੋ ਕੀ ਬਣ ਗਿਆ। ਓਏ ਕਹਿੰਦੇ ਕੋਠੇ ਜਿੱਡਾ ਮੱਲ ਲੰਮੇ ਪਾ ਲਿਆ ਉਧਰ, ਕੋਠੇ ਜਿੱਡਾ ਮੱਲ ਲੰਮੇ ਪਾ ਲਿਆ। ਅਗਲੀ ਕਬੱਡੀ ਹਣੀ ਦੀ ਪੈ ਰਹੀ ਹੈ। ਚਾਰ ਖੜੇ ਨੇ, ਚਾਰੇ ਕਹਿੰਦੇ ਘੂੜੀਆਂ ਵੱਟਦੇ ਐ। ਮੁੰਡੇ ਦਲੇਰ ਵਰਗੇ, ਮੁੰਡੇ ਕਹਿੰਦੇ ਅਰਜਨ ਵਰਗੇ, ਮਨਪ੍ਰੀਤ ਵਰਗੇ, ਪਰ ਟੱਚ ਡਬਲ ਤੇ ਨੰਬਰ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਹੈ। ਇੱਧਰ ਕਹਿੰਦੇ ਗੁਰਵੀਰ ਭਰਾ ਸਾਡਾ ਯੂ ਐਸ ਏ ਦੇ ਵਿੱਚ ਪੱਕੇ ਤੌਰ ਤੇ ਸੈੱਟ ਹੋ ਗਿਆ ਹੈ। ਕਿਰਪਾ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਤੇ ਯੋਧਾ ਭਰਾ ਸਾਡਾ ਕਹਿੰਦੇ ਦੇਸ਼ ਦੀ ਸੇਵਾ ਕਰਦਾ ਹੈ। ਸਾਡੇ ਜੱਗੇ ਬਾਈ ਹੋਣੀ ਸੀਤੋ ਵਾਲੇ, ਸਾਡੇ ਗੁਰਬੀਰ ਅਮਰੀਕਾ ਵਾਲੇ ਦਾ ਨਾਂ ਕਹਿੰਦੇ ਦੁਨੀਆ ਦੇ ਵਿੱਚ ਚੱਲਦਾ ਏ। ਤੇ ਸਾਡੇ ਕਹਿੰਦੇ ਯੋਧੇ ਬਾਈ ਹੋਣੀ, ਜੱਗੇ ਬਾਈ ਹੋਣੀ ਮਾਂ ਖੇਡ ਕਬੱਡੀ ਦੀ ਕਹਿੰਦੇ ਸੇਵਾ ਕਰਦੇ ਕਰਦੇ ਕੋਈ ਕਹਿੰਦੇ ਫੌਜ ਦੇ ਵਿੱਚ ਸੈੱਟ ਹੋ ਗਿਆ, ਕੋਈ ਕਹਿੰਦੇ ਅਮਰੀਕਾ ਦੇ ਵਿੱਚ ਸੈੱਟ ਹੋ ਗਿਆ। ਬੜੇ ਕਹਿੰਦੇ ਨਿੱਘੇ ਸੁਭਾਅ ਦੇ ਸਾਡੇ ਗੁਰਬੀਰ ਬਾਈ ਹੋਣੀ, ਜੱਗੇ ਬਾਈ ਹੋਣੀ, ਯੋਧੇ ਬਾਈ ਹੋਣੀ, ਐਨ ਕਹਿੰਦੇ ਹੱਸ ਕੇ ਮਿਲਦੇ ਐ ਕਿ ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖੇਨੇ ਐ। ਯੋਧੇ ਹੋਣੀ ਕਹਿੰਦੇ ਕਿ ਦੱਬ ਕੇ ਰੱਖਣਾ ਏ, ਕਿਸੇ ਤੋਂ ਦਬਣਾ ਨਹੀਂ। ਅਗਲੀ ਕਬੱਡੀ ਫੇਰ ਪੈ ਰਹੀ ਹੈ ਮਦਰੇ ਵਾਲਾ। ਉਹ ਹੁਣ ਕਹਿੰਦੇ ਜੋੜੀਆਂ ਕਬੱਡੀਆਂ ਨੇ, ਹੁਣ ਪਤਾ ਲੱਗੇਗਾ।
ਧੱਕਾ ਬਾਹਰ ਯਾਰ, ਪਾਸਾ ਪਾਸਾ ਬਾਹਰ। ਗੁੱਡ ਤਗੜਾ ਹੀ।
ਚੱਕ ਦਿੱਤਾ ਡੱਕ, ਉਹਨੇ ਫੜਿਆ ਵੀ ਕੋਈ ਨਹੀਂ, ਛੱਡਿਆ ਵੀ ਕੋਈ ਨਹੀਂ, ਬਸ ਕਹਿੰਦੇ ਚਲਾ ਚਲਾ ਕੇ ਹੀ ਮਾਰਿਆ ਏ, ਜਿਵੇਂ ਕੱਪੜੇ ਵਾਲੇ ਥਾਂ ਲਾ ਲਾ ਕੇ ਮਾਰ ਦਿੰਦੇ ਐ। ਪਹਿਲਾਂ ਆਹ ਦੇਖੋ ਭੈਣ ਜੀ, ਪਹਿਲਾਂ ਆਹ ਦੇਖੋ ਭੈਣ ਜੀ, ਓਏ ਹਣੀ ਭੱਜ ਲਾ, ਓਏ ਗੱਜ ਲਾ, ਹਣੀ ਭੱਜ ਲਾ, ਓ ਗੱਜ ਲਾ। ਇਹਦੇ ਲੱਛਣ ਬੜੇ ਮਸ਼ਹੂਰ ਐ। ਸਰਦਾਰ ਜੀ ਸਿੰਘ ਜੀ, ਇਹਨਾਂ ਬੱਚਿਆਂ ਦਾ ਵੀ ਆਪਾਂ ਜ਼ਰੂਰ ਮਾਣ ਸਤਿਕਾਰ ਕਰਨਾ ਹੈ। ਪਰ ਅੰਕਲ ਜੀ ਦੀ ਪੂਰਾ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਾਣ ਸਤਿਕਾਰ ਕਰਨਾ ਹੈ, ਕਿਉਂਕਿ ਅਗਲੇ ਤੁਸੀਂ ਬਹੁਤ ਪਿਆਰ ਸਤਿਕਾਰ ਦਿੱਤਾ ਹੈ ਤੇ ਦੇ ਵੀ ਰਹੇ ਹੋ, ਪਰ ਇਹਨਾਂ ਮੁੰਡਿਆਂ ਦੇ ਲਈ ਵੀ ਆਪਾਂ ਹੌਸਲਾ ਅਫਜ਼ਾਈ ਦੋਨਾਂ ਟੀਮਾਂ ਦੇ ਪਲੇਅਰਾਂ ਲਈ ਆਪਾਂ ਵੱਧ ਤੋਂ ਵੱਧ ਕਰਨੀ ਹੈ। ਕਿਉਂ ਕਿਰਪਾਲ ਸਿਆਂ, ਮੁੰਡਿਆਂ ਦਾ ਹੌਸਲਾ ਵੱਧ ਜਾਂਦਾ ਹੈ ਜਦੋਂ ਕਹਿੰਦੇ ਮੁੰਡਿਆਂ ਦਾ ਹੌਸਲਾ ਅਫਜ਼ਾਈ ਹੋਵੇ। ਇੱਧਰ ਹਣੀ ਕਬੱਡੀਆਂ ਜੋੜ ਜੋੜ ਕੇ ਪਾਈ ਜਾਂਦਾ ਹੈ, ਇੱਧਰੋਂ ਜੱਫੇ ਵੀ ਕਹਿੰਦੇ ਅਰਜਨ ਟੌਪ ਟੌਪ ਦੇ ਲਾਈ ਜਾਂਦਾ ਹੈ। ਰਾਜੂ ਸਿਆਂ ਨੌਜਵਾਨਾਂ ਪਾਣੀ ਪੂਣੀ ਪੀ ਕੇ ਕਬੱਡੀਆਂ ਪਾਉਣੀਆਂ ਲੱਗੀਆਂ ਨੇ। ਸਰਦਾਰ ਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਕਹਿੰਦੇ ਆਪਣੇ ਹੱਕਾਂ ਦੇ ਲਈ ਬਹੁਤ ਵੱਡੇ ਮੋਰਚੇ ਲਾਏ ਹੈ, ਉਹਨਾਂ ਦੀ ਚੜ੍ਹਦੀ ਕਲਾ ਲਈ ਅਸੀਂ ਦਿਲੋਂ ਦੁਆ ਕਰਦੇ ਹਾਂ। ਓਏ ਪਤਾ ਓਏ ਰਾਜੂ
ਥੱਲੇ ਨਹੀਂ ਕਹਿੰਦਾ ਯਾਰ, ਮੈंने ਕੈਂਚੀ ਪਾਈ ਨਾ।
ਓਏ ਮੈਂ ਤੇ ਆਪਣਿਆਂ ਨੂੰ ਪੁੱਛਿਆ ਕਾਤੇ ਆਏ, ਓਏ ਕਹਿੰਦੇ ਬੁਰੀ ਤੇ ਆਏ ਐ, ਬੁਰੀ ਤੇ ਆਏ ਐ ਜੱਟਿਆ। ਜਾਫੀ ਕਹਿੰਦੇ ਕਿ ਅਸੀਂ ਤਾਂ ਬੁਰੀ ਤੇ ਆਏ ਐ। ਬਚ ਕੇ ਨੌਜਵਾਨਾਂ ਇਹਨਾਂ ਤੋਂ, ਇਹ ਕਹਿੰਦੇ ਨੰਗੀਆਂ ਤਾਰਾਂ ਨੇ, ਜੇ ਕਿਤੇ ਭੁਲੇਖੇ ਨਾਲ ਨੌਜਵਾਨਾਂ ਹੱਥ ਗਲਤ ਲੱਗ ਜਾਣਾ, ਝਟਕੇ ਬੜੇ ਮਰਾਉਣਗੇ। ਉਧਰ ਦੇਖੋ ਜਥੇਦਾਰ ਸਾਹਿਬ ਜੀ, ਐਨ ਕਹਿੰਦੇ ਹੁਣ ਪਈ ਐ ਝਾਟੀ ਜਮਦਾਣੀ। ਇਸ ਸਮੇਂ ਕਹਿੰਦੇ ਨੌਜਵਾਨ ਨੇ ਲਾ ਰੱਖਾ ਬੱਲੇ ਬੱਲੇ ਕਰਾਤੀ ਐ ਤੇ ਕਿੰਨੇ ਵੈਰੀ ਬੱਲੇ ਬੱਲੇ ਸੁੱਟਣੇ ਨੂੰ ਥੱਲੇ ਦੱਸ ਕੇ ਜਾਵਾਂਗੇ ਨਾਲੇ ਸਵਰਗਾਂ ਵਿੱਚ ਚੱਲੇ। ਸਰਦਾਰ ਅਮਰ ਸਿੰਘ ਜੀ ਜਥੇਦਾਰ ਸਾਹਿਬ, ਕਸ਼ਮੀਰ ਸਿੰਘ ਜੀ ਜਥੇਦਾਰ ਸਾਹਿਬ, ਦੋਵਾਂ ਵੀਰਾਂ ਵੱਲੋਂ ਆਪਣੇ ਬੱਚੇ ਦੇ ਲਈ ਬਹੁਤ ਵੱਡੇ ਮਾਣ ਸਤਿਕਾਰ ਪਹੁੰਚੇ ਹੈ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਪ੍ਰਗਟ ਸਿੰਘ ਜੀ, ਆਹ ਵੇਖੋ ਤੁਹਾਡੀ ਕੀਤੀ ਹੋਈ ਮਿਹਨਤ ਅੱਜ ਰੰਗ ਲੈ ਕੇ ਆਈ ਹੈ, ਪਰ ਇਹਨਾਂ ਮੁੰਡਿਆਂ ਦੇ ਲਈ ਆਪਾਂ ਜ਼ਰੂਰ ਮਾਣ ਸਤਿਕਾਰ ਵੀ ਕਰਨੇ ਹੈ। ਪਤਲੇ ਪਤੰਗ ਸਰੀਰ ਵਾਲਾ, ਗੋਰੇ ਨਿਸ਼ੋ ਰੰਗ ਵਾਲਾ ਕੁਲਵਿੰਦਰ ਸਿੰਘ, ਸਰਦਾਰ ਕੁਲਦੇਵ ਸਿੰਘ ਜੀ ਕਹਿੰਦੇ ਆਏ ਹੋਏ ਨੇ, ਉਹ ਬੈਠੇ ਕਹਿੰਦੇ ਸਕੇ ਭਰਾ, ਤੇ ਸਰਦਾਰ ਕੁਲਵੀਰ ਸਿੰਘ ਹੋਣੀ ਇੱਧਰ ਖੜ ਕੇ ਕਹਿੰਦੇ ਮਾਂ ਖੇਡ ਕਬੱਡੀ ਦੇ ਮੈਚਾਂ ਦਾ ਆਨੰਦ ਲੈ ਰਹੇ ਆ। ਓਏ ਮਨਪ੍ਰੀਤ ਸਿੰਘ ਵੱਜ ਹਿੱਕ ਦੇ ਵਿੱਚ ਬਣ ਪਹਾੜ ਨੌਜਵਾਨਾਂ, ਚੱਕਾ ਚੱਕ ਨੰਬਰ ਰੇਡਰ ਦਾ, ਕੋਈ ਚੱਕਰ ਨਹੀਂ। ਲੈ ਵੀ ਅੱਕ ਵੀਰ ਸਿੰਘ ਤੇਰੇ ਲਈ ਨੌਜਵਾਨਾਂ ਵੱਡੇ ਮਾਣ ਹੋਏ ਨੇ। ਜੇ ਤੂੰ ਰੇਲ ਖਿੱਚ ਕੇ ਲਿਆਉਣੇ ਨੌਜਵਾਨਾਂ। ਇੱਧਰ ਸਾਡੇ ਸਰਦਾਰ ਮੱਖਣ ਸਿੰਘ ਜੀ ਨੰਬਰਦਾਰ ਸਾਹਿਬ ਤੇ ਸਰਦਾਰ ਪ੍ਰਗਟ ਸਿੰਘ ਜੀ ਕਹਿੰਦੇ ਕਿ ਆਪਾਂ ਦੋ ਸੌ ਰੁਪਏ ਦੇ ਸਾਰੀ ਕਮੇਟੀ ਨਾਲ ਮਿਲ ਕੇ ਬਹੁਤ ਵੱਡੇ ਮਾਣ ਸਤਿਕਾਰ ਦੇਣੇ। ਓਏ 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 ਗਿੱਟਿਆਂ ਦੇ ਵਿੱਚ ਟੋਪੀ ਵਾਲੇ ਕਿੱਲ ਕਹਿੰਦੇ ਆ ਗੱਡਦਾ ਏ ਕਿ ਆਈ ਦਿਨੀ ਚੜ ਜਾਂਦੇ ਨਵੇਂ ਚੰਦ ਨੇ, ਕੀਤੇ ਪਿੰਡ ਉੱਤੋਂ ਲੰਘਣੇ ਜਹਾਜ਼ ਬੰਦ ਨੇ, ਤੇ ਕਹਿੰਦੇ ਜਹਾਜ਼ ਬੰਦ ਕਰਦੇ ਆ। ਆਹ ਕਬੱਡੀ ਬੋਲਦੀ ਹੈ ਓਏ ਮਾੜੀ ਵਾਲੇ ਫੜ ਤੇ ਫੜ ਐ ਕਹਿੰਦੇ ਦਸਾਂ ਬੰਦਿਆਂ ਦੇ ਵੀਹ ਰੋਡ ਤੇ ਜਾਣੇ ਆ। ਇੱਧਰ ਕਹਿੰਦੇ ਦੋ ਸੌ ਦੇ ਨਾਲ ਪਰ ਲੋਕ ਨਹੀਂ ਮਿਲਣਾ, ਆਹ ਗੱਲ ਨਹੀਂ ਲੈਣੇ ਹੈ। ਪਰ ਬਾਬਾ ਜੀ ਦੁਨੀਆ ਬੜਾ ਕੁਝ ਕਰ ਦਿੰਦੀ ਹੈ। ਇਧਰ ਮਨਪ੍ਰੀਤ ਤੇ ਅਰਜਨ ਕਹਿੰਦੇ ਓਏ ਸਗੇ ਭਰਾਵਾਂ ਦੀ ਜੋੜੀ ਹੈ। ਮਨਪ੍ਰੀਤ ਸਿਆ ਓਏ ਇਹਨੇ ਖਿੱਚ ਕੇ ਲੈ ਜਾਣਾ ਏ। ਜੱਫਾ ਵੀ ਟੌਪ ਦਾ, ਉਹ ਜੱਫਾ ਵੀ ਟੌਪ ਦਾ ਲੱਗੇਗਾ, ਸਵਾਦ ਵੀ ਆ ਜਾਏਗਾ। ਕਿਰਪਾਲ ਸਿਆ ਨੌਜਵਾਨਾਂ ਤੇਰੀ ਮਿਹਨਤ ਰੰਗ ਲੈ ਕੇ ਆ ਰਹੀ ਹੈ, ਪਰ ਮਨਪ੍ਰੀਤ ਸਿੰਘ ਆਪਣੇ ਸਟਾਰ ਨੂੰ ਨਾ ਭੁੱਲੀ ਨੌਜਵਾਨਾਂ, ਜਿਹੜੇ ਸਟਾਰਾਂ ਦੇ ਬਣੇ ਰਹਿੰਦੇ ਆ, ਉਹ ਕਹਿੰਦੇ ਕਿ ਜ਼ਿੰਦਗੀ ਵਿੱਚ ਧੋਖੇ ਨਹੀਂ ਕਰਦੇ, ਉਹ ਘਾਟੇ ਨਹੀਂ ਕਰਦੇ। ਇਹਨਾਂ ਦੀ ਬੋਲੀ ਤੇ ਥੋੜੀ ਹੋ ਸਕਦੀ ਹੈ, ਪਰ ਜਦੋਂ ਇਹਨਾਂ ਦੀ ਖੁਸ਼ਬੂ ਕਹਿੰਦੇ ਆਉਂਦੀ ਹੈ ਨਾ, ਫਿਰ ਸਾਰੀ ਜ਼ਿੰਦਗੀ ਕਹਿੰਦੇ ਸਾਥਿਆਂ ਦੇ ਵਿੱਚ ਲੰਘ ਜਾਂਦੀ ਹੈ। ਦੋ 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 ਚਪੇੜਾਂ ਦੇ ਬਾਬਾ ਜੀ ਮਾਰਦੇ ਨੇ, ਕੱਟ ਲਾਉਂਦੇ ਫੜਾਏ ਨੇ। ਕਹਿੰਦੇ ਵੱਡੇ ਦਿਲ ਵਾਲੇ ਆ, ਜਿੱਦਾਂ ਦੇ ਕਹਿੰਦੇ ਜਾਫੀ ਹੈ ਨਾ ਦੋਨਾਂ ਟੀਮਾਂ ਦੇ ਵਿੱਚ, ਕਹਿੰਦੇ ਰੇਡਰ ਹੀ ਵੱਡੇ ਦਿਲ ਵਾਲੇ, ਉਹ ਨਵੇਂ ਨਵੇਂ ਦਰਿਆ ਵਾਲਾ ਟੱਚ ਡਬਲ। ਮਨਪ੍ਰੀਤ ਸੱਚੀ ਬੋਲੀ ਬੋਲਿਆ ਇਹ ਨੌਜਵਾਨ।
ਅਗਲੀ ਕਬੱਡੀ ਓਏ ਆ ਕੀ ਆ ਕੀ ਆ ਕੀ ਮੈਨੂੰ ਲੱਗਦਾ ਲੁੱਤਰ ਵੀ ਢਾਲਾ ਲੱਤਰਾ ਚੱਕ ਲੈਣਾ ਚਾਹੀਦਾ ਇੱਕ ਅੱਧਾ, ਨਜ਼ਰਾਂ ਨਜ਼ਰਾਂ ਨਹੀਂ ਲੱਗਦੀਆਂ। ਅਗਲੀ ਕਬੱਡੀ ਫੇਰ ਕਹਿੰਦੇ ਮਾੜੀ ਮਹਿਕੇ ਵਾਲੇ ਗੋਪੀ ਦੀ ਪੈ ਰਹੀ ਹੈ। ਆ ਅਰਜਨ ਹੈ ਨੌਜਵਾਨ ਕਿ ਅਰਜਨ ਵਾਂਗ ਨਿਸ਼ਾਨੇ ਅੱਜ ਵੀ ਪੱਕੇ ਨੇ, ਅੱਖਾਂ ਬੰਨ ਕੇ ਤੀਰ ਨਿਸ਼ਾਨੇ ਕੱਟ ਦਿਆਂਗੇ ਕਿ ਬਰਛਿਆਂ ਨਾਲ ਜਰਾਨੇ ਪੂਰੇ ਹੱਥਾਂ ਦੇ ਰੜਕਿਆ ਜੇ ਕੋਈ ਮੱਕੀ ਵਾਂਗੂ ਵੱਢ ਦਿਆਂਗੇ ਕਿ ਕੁਝ ਕੁ ਵਕਤ ਲਈ ਹੱਥੋਂ ਕੀ ਹਥਿਆਰ ਜਿਹੜੇ ਦੱਬ ਗਿਆ ਜੱਟ ਵਹਿਮ ਪਾ ਲਿਆ ਲੋਕਾਂ ਨੇ। ਇੱਧਰ ਸਾਊਂਡ ਵਾਲੇ ਵੀਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬੜੀ ਪਿਆਰੀ ਸਾਊਂਡ ਲੱਗੀ ਹੈ। ਇੱਧਰ ਕਹਿੰਦੇ ਜੱਜ ਇਟਲੀ ਵਾਲਾ ਤੇ ਗੁਰਜਿੰਦਰ ਇਟਲੀ ਵਾਲਾ ਤੇ ਬਾਬੂ ਭਰਾ ਸਾਡਾ ਕਹਿੰਦੇ ਯੂਕੇ ਦੇ ਵਿੱਚ ਸੈੱਟ ਹੈ। ਮਾਛੇ ਕਬੱਡੀ ਦੇ ਕਹਿੰਦੇ ਉਹ ਬਾਬਾ ਨੇ
ਕੈਂਚੀ ਪਾ ਯਾਰ ਖਿੱਚ ਕੇ।
ਤੇ ਸਾਡੇ ਕਹਿੰਦੇ ਸੱਤੇ ਵੀਰ ਦੇ ਲਈ ਅਸੀਂ ਦਿਲੋਂ ਦੁਆ ਕਰਦੇ ਹਾਂ। ਅਗਲੀ ਕਬੱਡੀ ਹਣੀ ਦੀ ਪੈ ਰਹੀ ਹੈ। ਗੱਗੋ ਬੂਹਾ ਪਿੰਡ, ਜਦੋਂ ਕਹਿੰਦੇ ਇਤਿਹਾਸ ਦਾ ਨਾਮ ਲਈਦਾ ਹੈ ਤੇ ਜਥੇਦਾਰ ਸਾਹਿਬ ਜੀ ਉਹ ਬਾਬਾ ਵੀਰ ਸਿੰਘ ਦੀ ਸ਼ਾਂਤੀ ਦੇ ਪੁੰਜ ਉਹਨਾਂ ਦਾ ਨਾਮ ਆਪ ਮੁਹਾਰੇ ਆ ਜਾਂਦਾ ਹੈ। ਪਰ ਆ ਕਹਿੰਦੇ ਬੜੀ ਦੂਰ ਤੋਂ ਚੱਲ ਕੇ ਆਇਆ ਹੋਇਆ ਹੈ। ਇੱਥੋਂ ਕੋਟ ਬੁੱਢਾ, ਸਭਰਾ, ਹਰੀਕੇ, ਮਰਾਣਾ, ਗੰਡੀ ਵਿੰਡ, ਉਹ ਗੰਡੀ ਵਿੰਡ ਤੋਂ ਅੱਗੇ ਟੋਟੀਆਂ ਤੇ ਟੋਟੀਆਂ ਦੇ ਨਾਲ ਹੀ ਕਹਿੰਦੇ ਇਹਦਾ ਪਿੰਡ ਹੈ ਨਵੇਂ ਵਰਿਆ। ਇੱਥੋਂ ਵੀ ਕਹਿੰਦੇ ਨੌਜਵਾਨ ਨਵੇਂ ਵਰਿਆ ਵਾਲੇ ਨੇ। ਇਹ ਕਹਿੰਦੇ ਪੱਕਾ ਵਾਲਾ ਹੈ। ਉਹ ਕਹਿੰਦੇ ਕਹਿੰਦੇ ਵਿਰੋਧੀਆਂ ਦੇ ਨੇੜੇ ਤੇ ਹੱਲਾ ਬੋਲ ਕੇ ਨੌਜਵਾਨ ਕਬੱਡੀ ਦੇ ਆਇਆ ਹੈ। ਇਹ ਰਾਜੂ ਹੈ ਨੌਜਵਾਨ।
ਓ ਯਾਰ ਕੈਂਚੀ ਕਿਉਂ ਮਾਰਦਾ ਤੂੰ? ਉੱਤੇ ਰਹਿ।
ਉਹ ਮੇਲਾ ਬਣਨਾ ਚਾਹੀਦਾ ਓਏ, ਉਂਗਲ ਖੜੀ, ਪਰ ਤੁਸੀਂ ਤਾੜੀ ਨਹੀਂ ਮਾਰੀ ਜਿੰਨਾ ਮੈਂ ਪੰਪ ਮਾਰਿਆ ਨਾ, ਤੁਸੀਂ ਤਾੜੀ ਘੱਟ ਮਾਰਦੇ ਹੋ। ਓਏ ਇੱਧਰ ਰੰਗਾਂ ਦੇ ਵਿੱਚ ਰੰਗਾਂ ਦੇ ਵਿੱਚ ਹਰਖ ਗਿਆ, ਓਏ ਹਰਖ ਗਿਆ ਨਵੇਂ ਵਰਿਆਂ ਵਾਲਾ। ਉਂਗਲ ਖੜੀ ਐ। ਮੇਲਾ ਬਾਬੇ ਜੀਵਨ ਸਿੰਘ ਜੀ ਦਾ, ਰੇਡਰਾਂ ਤੇ ਜਾਫਿਆਂ ਦੀ ਗਰਾਰੀ ਲੜੀ ਐ ਤੇ ਸਖਤ ਵੀ ਬੜੀ ਐ। ਇੱਧਰ ਕਹਿੰਦੇ ਟੌਪ ਦੇ ਜੱਫੇ ਐ, ਇਹ ਤੇ ਰੇਡਰ ਵੀ ਵੱਡੇ ਦਿਲ ਵਾਲੇ ਐ ਜਿਹੜੇ ਕਹਿੰਦੇ ਏਡੇ ਏਡੇ ਵੱਡੇ ਜਾਫਿਆਂ ਦੇ ਕਬੱਡੀਆਂ ਪਾਈ ਜਾਂਦੇ ਐ ਤੇ ਨੰਬਰ ਆਪਣੀ ਟੀਮ ਦੇ ਲਈ ਲਿਆਈ ਜਾਂਦੇ ਐ। ਪ੍ਰਗਟ ਭਲਵਾਨ, ਪ੍ਰਗਟ ਭਲਵਾਨ ਭਰਾਣੇ ਵਾਲਾ ਜਿਹੜਾ ਕਹਿੰਦੇ ਪੱਕੇ ਤੌਰ ਤੇ ਦੁਬਈ ਦੇ ਵਿੱਚ ਰਹਿੰਦਾ ਹੈ, ਉਸ ਵੀਰ ਵੱਲੋਂ ਵੀ ਕਹਿੰਦੇ ਵੱਡੇ ਐਲਾਨ ਨੇ ਆਪਣੇ ਛੋਟੇ ਵੀਰ ਸ਼ੇਰੀ ਸਭਰਾ ਦੇ ਲਈ ਕਿ ਜਦੋਂ ਵੀ ਸਭਰਾ ਦੇ ਵਿੱਚ ਕੋਈ ਵੀ ਮੇਲਾ ਹੋਵੇਗਾ ਤੇ ਨਾਲ ਕਹਿੰਦੇ ਸ਼ਾਨਦਾਰ ਕੱਪ ਦੇ ਨਾਲ ਆਪਾਂ ਸਭਰਾਵਾਂ ਵਾਲੇ ਸ਼ੇਰੀ ਦਾ ਵੱਡਾ ਮਾਣ ਸਤਿਕਾਰ ਕਰਨਾ ਹੈ। ਮੈਂ ਪ੍ਰਗਟ ਭਲਵਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ।
ਮਾਰ ਦੇ ਕੋਚਾ ਸੀੜੀ ਗਾਂ ਕਰ। ਫੜ ਪਰਲੀ।
ਗੋਪੀ ਝੱਟ ਗੋਪੀ ਦੂਬੀ, ਇਹਨਾਂ ਕੋਈ ਜਵਾਨਾ ਕਟਰਾ ਨਹੀਂ ਛੱਡਣਾ। ਉਧਰ ਕਹਿੰਦੇ ਕੋਪੀ ਨੇ ਵੀ ਨਬਜਾ ਬੰਦ ਕੀਤੀਆਂ ਹਨ। ਹੁਣੇ ਹੁਣ ਟੱਚ ਸੋਚ ਸਮਝ ਕੇ ਲਾਈ ਨੌਜਵਾਨਾਂ ਕੰਨੀ ਤੇ ਕਹਿੰਦੇ ਸਗੇ ਭਰਾਵਾਂ ਦਾ ਜੋੜਾ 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 ਜਹਾਜ਼ ਤੇ ਬਹੁਤਿਆਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਬਲੀ, ਜਿਹੜੀ ਰਾਤ ਆ ਜਹਾਜ਼ ਚੱਲਦਾ। ਬਹੁਤਿਆਂ ਦੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ, ਜਿਹੜੀ ਰਾਤ ਆ ਜਹਾਜ਼ ਚੱਲਦਾ।
ਓਏ।
ਤੇ ਨੰਬਰ ਕਹਿੰਦੇ ਅੱਠ ਵੀਰ ਨੇ। ਆਪਾਂ ਸਰਦਾਰ ਮੱਖਣ ਸਿੰਘ ਜੀ, ਆਪਾਂ ਰੇਡਰ ਤੱਕ ਪੈਸੇ ਪਹੁੰਚਦੇ ਕਰਦੀ ਹੈ, ਕਿਉਂਕਿ ਬੜੇ ਟੌਪ ਦੀ ਕਬੱਡੀ ਪਾਈ ਹੈ। ਦੋ ਤੇ ਤਿੰਨ ਮਾਰਚ ਕਹਿੰਦੇ ਦੁੱਬਲੀ ਪਿੰਡ ਦੇ ਵਿੱਚ ਵੱਡਾ ਮੇਲਾ ਹੋਵੇਗਾ। ਮੰਨਾ ਭਰਾ ਸਾਡਾ ਜਰਮਨ ਵਾਲਾ ਕਰਮਵੀਰ ਗਿੱਲ ਤੇ ਸਰਦਾਰ ਮਹਿੰਦਰ ਸਿੰਘ ਜੀ ਸਾਰੇ ਆਪਣੇ ਕਹਿੰਦੇ ਗਿਆਰਾਂ ਪਿੰਡਾਂ ਦੇ ਨਾਲ ਮਿਲ ਕੇ ਦੁੱਬਲੀ ਪਿੰਡ ਦੇ ਵੱਡੇ ਮੇਲੇ ਦੇ ਸਾਰੀ ਖੁੱਲੇ ਸੱਦੇ ਦਿੱਤੇ ਹੈ। ਦੋ ਤੇ ਤਿੰਨ ਮਾਰਚ ਦੁੱਬਲੀ ਪਿੰਡ ਦੀ ਹੋਵੇਗੀ ਖੁੱਲੇ ਸੱਦੇ। ਮੰਨਾ ਭਰਾ ਸਾਡਾ ਜਰਮਨ ਵਾਲਾ ਸਰਦਾਰ ਦਰਸ਼ਨ ਸਿੰਘ ਦੇ ਪੁੱਤਰਾਂ।